ਗਿੱਲ ਦਾ ਮੈਨੂੰ ਫੋਨ ਇੱਕ ਨਹੀਂ ਆਇਆ, ਮਿੱਤਰਾਂ ਦੇ ਫੋਨ ਆਏ, ਆਖੇ ਰੌਂਤੇ ਵਾਲੇ ਗਿੱਲ ਨੇ ਗੀਤ ਕੱਢਿਆ, ਤੂੰ ਪ੍ਰਮੋਟ ਕਿਉਂ ਨਹੀਂ ਕੀਤਾ? ਯਾਰ ਨਹੀਂ ਕਰ ਸਕਦੇ। ਉਹ ਬੰਦਾ ਯਾਰ ਸਾਡੇ ਝੱਗੇ ਪਰਖਦਾ ਹੈ, ਆਖੇ ਬਲੌਗਰਾਂ ਦੇ ਪੱਲੇ ਕੱਲੇ ਝੱਗੇ ਹੁੰਦੇ ਆ। ਉਹ ਗੱਲ ਯਾਰ ਫਿਰ ਨਹੀਂ ਜਚੀ ਗੱਲ ਮਨ ਨੂੰ, ਆਪਾਂ ਕਿਹਾ ਫਿਰ ਨਹੀਂ ਕਰਦੇ ਯਾਰ। ਹਾਂ, ਇੱਕ ਗੱਲ ਮੈਨੂੰ ਜੱਚ ਵੀ ਗਈ। ਜੱਚ ਪਤਾ ਕਿਹੜੀ ਗਈ? ਬਾਹਲੇ ਬੰਦੇ ਨਾ ਜਿਹੜੀ ਉਹ ਗੱਲ ਕਹਿ ਗਿਆ ਕਿ ਕਿਸੇ ਨੂੰ ਕਿਹੜੀ ਜੱਚ ਗਈ ਹੈ, ਕਿਸੇ ਨੂੰ ਕਿਹੜੀ ਜੱਚ ਗਈ ਹੈ। ਇੱਕ ਗੱਲ ਮੈਨੂੰ ਜੱਚ ਵੀ ਗਈ ਗੀਤ ਦੇ ਵਿੱਚੋਂ, ਗੱਲ ਜੱਚ ਗਈ ਵੀ ਕਿਸਾਨੀ ਵਾਲਾ, ਹਾਂ, ਧਰਨਿਆਂ ਨੂੰ ਵਿਹਲੜਾਂ ਦਾ ਕੰਮ ਦੱਸਦੇ ਤੇ ਟੋਲਾਂ ਉੱਤੇ ਕਿਸਾਨੀ ਵਾਲਾ ਕਾਰਡ ਰੱਖਦੇ। ਉਹ ਗੱਲ ਮੈਨੂੰ ਜੱਚ ਵੀ ਗਈ ਆ, ਐ ਨਹੀਂ ਗੱਲ। ਪਰ ਆਪਾਂ ਮਾੜਾ ਜਿਹਾ ਨਾ ਲੋਕਾਂ ਦੇ ਨਾ ਮਾੜੇ ਜਿਹੇ ਰਿਐਕਸ਼ਨ ਵੀ ਚੈੱਕ ਕਰ ਲੈਂਦੇ ਆ ਵੀ ਲੋਕਾਂ ਦੇ ਰਿਐਕਸ਼ਨ ਕੀ ਆਏ ਆ। ਅਕਸਰ ਬਲੌਗਰਾਂ ਤੇ ਤਵਾ ਲਾਇਆ, ਬਲੌਗਰਾਂ ਦੇ ਵੀ ਫੈਨ ਤਾਂ ਹੋਣਗੇ ਹੀ ਜਿਹੜੇ ਕਹਿੰਦੇ ਹੋਣਗੇ ਵੀ ਸਾਡੇ ਬਾਈਆਂ ਦੇ ਝੱਗੇ ਪਰਖਦਾ, ਉਹਨਾਂ ਨੇ ਰੌਂਤੇ ਵਾਲੇ ਨੂੰ ਤੇਲ ਤਾਂ ਦਿੱਤਾ ਹੋਊ, ਤੇ ਆਪਾਂ ਚੈੱਕ ਕਰ ਲੈਂਦੇ ਆ ਤੇਲ ਹੁਣੇ ਹੀ। ਉਹ ਵੀ ਗੱਲ ਫਿਰ ਆਪਾਂ ਕਵਾਂਗੇ। ਹੁਣ ਜੇ ਆਪਾਂ ਪ੍ਰਮੋਸ਼ਨ ਗੱਲ ਹੁਣ ਗੀਤ ਦਾ ਨਾਂ ਲਿਆ, ਪ੍ਰਮੋਸ਼ਨ ਤਾਂ ਆਟੋਮੈਟਿਕ ਹੋ ਜਾਣੀ ਆ, ਤਾਂ ਫਿਰ ਆਪਾਂ ਫਿਰ ਮਾੜੀ ਪ੍ਰਮੋਸ਼ਨ ਵੀ ਕਰ ਦਿੰਦੇ ਆ। ਲੈ ਵੀ ਗੱਲ ਇਉਂ ਆ, ਛੇ ਸੌ ਛਿਆਸੀ ਕਮੈਂਟ ਆਏ ਪਿਆ, ਅੱਸੀ ਹਜ਼ਾਰ ਵਿਊ ਹੋਇਆ, ਛੇ ਸੌ ਛਿਆਸੀ ਕਮੈਂਟ, ਕਮੈਂਟਾਂ ਦੀ ਰੇਸ਼ੋ ਬਹੁਤ ਜ਼ਿਆਦਾ, ਲਾਈਕ ਪਚੱਤਰ ਸੌ ਹੋਇਆ ਪਿਆ ਤੇ ਅਨਲਾਈਕ ਕੋਈ ਨਹੀਂ ਹੋਇਆ। ਪਹਿਲਾ ਕੇਸ ਆ YouTube ਤੇ ਕਿ ਅਨਲਾਈਕ ਦਾ ਬਟਨ ਨਹੀਂ ਨੱਪਿਆ ਕਿਸੇ ਨੇ। ਪਰ ਛੇ ਸੌ ਛਿਆਸੀ ਕਮੈਂਟਾਂ ਚੋਂ ਆਪਾਂ ਮਾੜਾ ਜਿਹਾ ਚੈੱਕ ਕਰਦੇ ਆਂ ਵੀ ਰੌਂਤੇ ਵਾਲੇ ਨੂੰ ਤੇਲ ਕਿਹਨੇ ਕਿਹਨੇ ਦਿੱਤਾ। ਪਹਿਲਾ ਕਮੈਂਟ ਆਇਆ, ਕੌਣ ਕੌਣ ਬਾਪੂ ਬਲਕੌਰ ਸਿੰਘ ਦੀ ਸਟੋਰੀ ਦੇਖ ਕੇ ਗੀਤ ਸੁਣਨਾ। ਅੱਛਾ, ਬਾਪੂ ਬਲਕੌਰ ਸਿੰਘ ਨੇ ਸਟੋਰੀ ਪਾਈ ਆ। ਚਲੋ ਜੀ, ਇਦੋਂ ਗਾਹਾਂ ਸਿਰਾ ਜੱਟਾ ਪੰਜਾਹ ਹੀ ਸੁਣ ਲਿਆ। ਆਹ ਪੰਜਾਹ ਵਿਊ ਦਾ ਕੋਈ ਕੱਲਾ ਬੰਦਾ ਹੀ ਪਵਾਈ ਬੈਠਾ, ਕੋਈ ਸੁੱਖ ਸਿੱਧੂ ਇਕਿਆਸੀ ਪੈਂਹਠ ਵਾਲਾ, ਉਹ ਕਹਿੰਦਾ ਪੰਜਾਹ ਹੀ ਸੁਣ ਲਿਆ। ਇਹੋ ਜਿਹੀ ਕਿਹੜੀ ਗੱਲ ਹੋ ਗਈ ਯਾਰ, ਸਾਡੇ ਤਾਂ ਝੱਗੇ ਪਰਖਦਾ। ਸੱਚੀਆਂ ਗੱਲਾਂ ਕੌੜੀਆਂ ਤੇ ਮਿਰਚਾਂ ਲੱਗਣਗੀਆਂ ਮਰੀਆਂ ਜ਼ਮੀਰ ਵਾਲਿਆਂ ਨੂੰ। ਮਿਰਚਾਂ ਦਾ ਯਾਰ ਲੱਗ ਰਹੀਆਂ ਯਾਰ, ਝੱਗੇ ਪਰਖਦਾ ਸਾਡੇ, ਹਨਾ। ਚਲੋ ਇਦੋਂ ਗਾਂਹ ਆਉਣੇ ਆ। ਇਹ ਉਹ ਜਿਹੇ ਗਾਣੇ ਬਹੁਤ ਘੱਟ ਸੁਣਨ ਨੂੰ ਮਿਲਦੇ, ਬਹੁਤ ਵਧੀਆ ਲਿਖਤ, ਬਹੁਤ ਸੋਹਣਾ ਲਿਖ ਕੇ ਗਾਇਆ, ਬਹੁਤ ਵਧੀਆ ਗੀਤ ਵੀਰ, ਲਿਖਤ ਬਹੁਤ ਸੋਹਣੀ ਆ, ਚੜ੍ਹਦੀ ਕਲਾ, ਇਤਿਹਾਸ ਗਵਾਹ, ਕਲਮ ਉਹੀ ਮੰਨੀ ਜਾਂਦੀ ਆ ਜਿਹੜੀ ਸਮੇਂ ਦਾ ਸੱਚ ਲਿਖੇ, ਨਹੀਂ ਤਾਂ ਬਾਹਲੇ ਲਿਖਾਰੀਆਂ ਦੀਆਂ ਜ਼ਮੀਰਾਂ ਮਰ ਗਈਆਂ। ਐਸ ਬੀ ਦੇ ਦਰ ਤੇ ਅੰਦਰ ਬੈਠ ਮਰ ਗਈਆਂ, ਐਸ ਬੀ ਡਰ ਕੇ ਅੰਦਰ ਬੈਠੇ ਐਵੇਂ ਰੌਂਤੇ ਵਾਲਾ ਰੌਂਤੇ ਵਾਲਾ ਨਹੀਂ ਹੁੰਦੀ, ਰਗੜ ਕੇ ਰੱਖ ਤੇ ਸਾਰੇ। ਛੀਣੀ ਮਾਂ ਦਾ ਜਾਇਆ ਰੌਂਤੇ ਵਾਲਾ ਗਿੱਲ ਬਾ ਕਮਾਲ। ਮੈਂ ਕਹਿੰਦਾ ਇਹ ਤਾਂ ਬਾਹਲਾ ਹੀ ਵੱਡਾ ਲਿਖਤਾ ਬਾਈ ਨੇ ਯਾਰ। ਜਸਦੀਪ ਸਿੰਘ ਆ ਕੋਈ ਇਕਾਹਠ ਅਠੱਤੀ ਵਾਲਾ, ਸਹੀ ਸਮਾਜ ਸੇਵੀ ਤਾਂ ਬਸ ਨਾਮ ਦੇ ਹੀ ਆ, ਪੁੱਛੋ ਧੰਦੇ। ਅੱਛਾ ਯਾਰ, ਇਹ ਵੀ ਪੋਜ਼ੀਟਿਵ ਹੀ ਆ। ਬਹੁਤ ਦਿਨ ਬਾਅਦ ਕੋਈ ਕੰਮ ਦਾ ਗੀਤ ਸੁਣਿਆ, ਸਲਾਮ ਆ, ਗੀਤ ਸਲਾਮ ਆ ਤੇਰੀ ਸੋਚ ਨੂੰ, ਖਿੱਚ ਕੇ ਰੱਖੋ ਕੰਮ। ਇਹ ਵੀ ਗੱਲ ਪੋਜ਼ੀਟਿਵ ਹੀ ਆ। ਬਹੁਤ ਸੋਹਣਾ ਗੀਤ, ਬਹੁਤ ਵਧੀਆ ਗੀਤ, ਗਾਣਾ ਜਿਵੇਂ ਲਿਖਿਆ ਕਿਰਚ ਜੱਟ ਨੇ ਵੱਡੇ ਖੱਬੀ ਖਾਨਾਂ ਦੇ ਮਾਰੀ, ਕਹਿੰਦਾ ਬੱਖੀ 'ਚ। ਹੱਦ ਹੋ ਗਈ ਯਾਰ, ਅੱਜ ਦਾ ਸੱਚ ਲਿਖਤਾ ਬਾਈ ਨੇ, ਨਜ਼ਾਰਾ ਆ ਗਿਆ। ਬਿਲਕੁਲ ਸੱਚ ਲਿਖਿਆ, ਬਿਲਕੁਲ ਸੱਚਾਈ ਪਤਾ ਲੱਗ ਜੂ। ਗਿੱਲ ਮੂਸੇ ਵਾਲੇ ਬਾਈ ਦੇ ਨਾਲ ਰਹਿੰਦਾ ਸੀ, ਤਾਂ ਹੀ ਲਿਖਤਾ ਦੂਜਾ ਦੋ ਸੌ ਪਚਾਨਵੇਂ, ਮਤਲਬ ਲੋਕਾਂ ਨੇ ਨਾਂ ਦੇਤਾ ਦੋ ਸੌ ਪਚਾਨਵੇਂ, ਭਿਉਂ ਭਿਉਂ ਮਾਰੀਆਂ ਜੁੱਤੀਆਂ। ਬਹੁਤ ਸੋਹਣਾ ਗੀਤ, ਬਹੁਤ ਵਧੀਆ, ਬਹੁਤ ਯਾਰ ਹੱਦ ਹੋ ਗਈ ਹੈ ਯਾਰ ਕਮੈਂਟ ਲੋਕਾਂ ਦੇ। ਆਹ ਇੱਕ ਕਮੈਂਟ ਹੋਰ ਕਰਨੇ ਸੁਣੀ, ਉਹ ਕਹਿੰਦਾ ਦੁੱਖ ਦੀ ਗੱਲ ਆ ਬਈ ਪੱਤਰਕਾਰਾਂ ਨੇ ਜਿਹੜਾ ਕੰਮ ਕਰਨਾ ਬੰਦ ਕਰਤਾ, ਲਿਖਾਰੀਆਂ ਨੇ ਉਹ ਕਰਨਾ, ਕਹਿੰਦਾ ਲਿਖਾਰੀ ਨੂੰ ਕਰਨਾ ਪਿਆ। ਕਮਾਲ, ਲਿਖਾਰੀ ਦਾ ਸੱਚ ਲਿਖਣਾ ਧਰਮ ਆ, ਉਹ ਨਿਭਾ ਗਿਆ ਬਾਈ ਤੁਸੀਂ। ਬੱਲੇ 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 ਯਾਰ, ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਯਾਰ ਆਹ ਕਹਿੰਦਾ ਆਹ ਬਣੀ ਗੱਲ ਬਾਈ, ਦੋ ਸੌ ਪਚਾਨਵੇਂ ਟੂ ਆ ਗਿਆ। ਸਹੀ ਗੱਲ ਵੀਰੇ, ਸੱਚ ਬੰਬ। ਮੈਂ ਤਾਂ ਕਹਿੰਦਾ ਯਾਰ ਦੁਨੀਆ ਇੱਧਰ ਨੂੰ ਹੋ ਗਈ, ਆਪਾਂ ਰੌਂਤੇ ਵਾਲੇ ਗਿੱਲ ਦੇ ਪੱਖ 'ਚ ਹੀ ਹੋ ਜਾਈਏ।
ਪੱਖ ਜੀ।
ਵੀ ਰੌਂਤੇ ਵਾਲਾ ਅਸੀਂ ਤੇਰੇ ਨਾਲ ਆ ਬਈ, ਰੌਂਤੇ ਵਾਲਾ ਗਿੱਲ ਦੇ ਨਾਲ, ਰੌਂਤੇ ਵਾਲਾ ਤੇਰੇ ਨਾਲ ਆ ਬਈ। ਸੱਚ ਬੋਲਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ, ਐਵੇਂ ਖਿੱਚ ਕੇ ਰੱਖ ਕੰਮ। ਗਿੱਲ ਨਜ਼ਾਰਾ ਲਿਆਤਾ, ਸਭ ਕੁਝ ਇੱਕੋ ਗੀਤ 'ਚ ਸਾਰੇ ਚੋਪੜ ਤੇ। ਦੁੱਖ ਆ ਉਹ, ਇਹ ਸਾਰਾ ਦੁੱਖ ਗੀਤ ਦੇ ਵਿੱਚ ਪੇਸ਼ ਕਰਤਾ। ਗੀਤ ਸੁਣ ਕੇ ਇਉਂ ਲੱਗਿਆ ਕਿ ਤੂੰ ਪੰਜਾਬ ਨੂੰ ਕਿੰਨੀ ਗਹਿਰੀ ਨਜ਼ਰ ਨਾਲ ਦੇਖ ਰਿਹਾ। ਟੁੱਟ ਪੈਣੇ ਆ, ਕਮਾਲ ਹੋ ਗਈ ਬਈ, ਸਿਰਾ ਗੱਲਬਾਤ ਆ। ਆਪਾਂ ਨੂੰ ਵੀ ਲਿੰਕ ਡਿਸਕ੍ਰਿਪਸ਼ਨ 'ਚ ਦੇਣਾ ਪਊਗਾ, ਨਹੀਂ ਲੜਨਗੇ ਬਾਈ। ਡਿਸਕ੍ਰਿਪਸ਼ਨ 'ਚ ਲਿੰਕ ਆ, ਤੁਸੀਂ ਵੀ ਆਪਦਾ ਕਮੈਂਟ ਦੇ ਦਿਓ ਬਾਈ ਬਣ ਕੇ। ਕੋਈ ਮਾੜਾ ਹੀ ਦੇ ਦਿਓ ਯਾਰ, ਚੰਗੇ ਆਏ ਪਏ ਆ, ਸਾਰੇ ਚੰਗੇ ਆਏ ਪਏ ਆ ਬਾਈ ਬਣ ਕੇ, ਕੋਈ ਸਾਡੇ ਬਲੌਗਰਾਂ ਦੇ ਹੱਕ 'ਚ ਚੰਗਾ ਕਮੈਂਟ ਦੇ ਦਿਓ।
ਹੂੰ, ਸਾਡੇ ਝੱਗਿਆਂ ਨੂੰ ਬੋਲ।
ਹਾਂ, ਸਾਡੇ ਝੱਗਰ ਬੋਲਦਾ।